ਦਿੱਲੀ ਤੇਰੇ ਪਿਓ ਦੀ ਹੈ? ਦਿੱਲੀ ਤੂੰ ਆਪ ਖਰੀਦੀ ਹੈ?
ਦੇਖੋ ਜੀ, ਪੰਜਾਬ ਦੇ ਕਿਸਾਨ ਹੁਣ ਰੇਲਵੇ ਟਰੈਕ ਦੇ ਉੱਪਰ ਆਣ ਡਟੇ ਨੇ। ਇੱਕ ਪਾਸੇ ਕੁਝ ਜਥੇਬੰਦੀਆਂ ਜਿਹੜੀਆਂ ਦਿੱਲੀ ਨੂੰ ਜਾ ਰਹੀਆਂ ਨੇ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਤਕੜੀ ਜੱਦੋ-ਜਹਿਦ ਜਾਰੀ ਹੈ, ਦਿੱਲੀ ਨੂੰ ਜਾਣ ਦੀਆਂ ਸਿਰ ਤੋੜ ਕੋਸ਼ਿਸ਼ਾਂ ਨੇ, ਤੇ ਦੂਜਾ ਜਿਹੜਾ ਉਹਨਾਂ ਦੇ ਉੱਪਰ ਸਰਕਾਰੀ ਜ਼ਬਰ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚੱਲ ਰਹੀਆਂ ਨੇ, ਉਹਦੇ ਵਿਰੋਧ ਦੇ ਵਿੱਚ ਉਗਰਾਹਾਂ ਜਥੇਬੰਦੀ ਨੇ ਪੂਰੇ ਪੰਜਾਬ ਦੇ ਵਿੱਚ ਰੇਲਾਂ ਜਾਮ ਕੀਤੀਆਂ ਨੇ। ਤੁਸੀਂ ਇਹ ਸੀਨ ਦੇਖ ਸਕਦੇ ਹੋ, ਘੱਲ ਕਲਾਂ ਤੋਂ, ਮੋਗਾ ਤੋਂ ਮੈਂ ਤੁਹਾਨੂੰ ਦਿਖਾ ਰਿਹਾ।
ਇੱਕ ਪਾਸੇ ਗੱਲ ਚਲਾਉਣ ਦੀ ਗੱਲਬਾਤ ਦੇ ਸੱਦਾ ਦੇ ਰਹੇ ਹੈ, ਦੂਜੇ ਪਾਸੇ ਜਿੱਧਰ ਜਿਹੜਾ ਉਹਦਾ ਹਮਲਾ ਉਹ ਤੇਜ਼ ਕਰ ਰਹੇ ਹੈ।
ਜਿਹੜੇ ਕਿਸਾਨ ਭਰਾ ਤੇ ਕਿਸਾਨ ਬੀਬੀਆਂ ਉਹ ਰੇਲਵੇ ਟਰੈਕ ਜਾਮ ਕਰਕੇ ਬੈਠੇ ਨੇ ਔਰ ਹੁਣ ਮੋਦੀ ਸਰਕਾਰ ਦੇ ਲਈ ਸਥਿਤੀ ਕਸੂਤੀ ਬਣ ਗਈ ਹੈ, ਕਿਉਂਕਿ ਪਹਿਲਾਂ ਕੱਲੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਦਿੱਲੀ ਜਾ ਰਹੀਆਂ ਸੀ, ਹੁਣ ਉਗਰਾਹਾਂ ਜਥੇਬੰਦੀ ਜਿਹੜੀ ਇੱਕ ਵੱਡੀ ਕਿਸਾਨ ਤਾਕਤ ਹੈ, ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਰੇਲ ਲਾਈਨਾਂ ਤੇ ਆਣ ਡਟੀ ਹੈ। ਔਰ ਸੰਯੁਕਤ ਕਿਸਾਨ ਮੋਰਚੇ ਨੇ ਵੀ ਅੱਜ ਸੜਕਾਂ ਤੇ ਟੋਲ ਪਲਾਜ਼ੇ ਉਹਨਾਂ ਨਾਲ ਹੋ ਰਹੇ ਧੱਕੇ ਦੇ ਵਿਰੋਧ 'ਚ ਫ੍ਰੀ ਕਰ ਦਿੱਤੇ ਨੇ।
ਕਿਉਂਕਿ ਉਹ ਡਰੇ ਹੋਏ ਨੇ। ਉਹ ਜਿਹੜੇ ਪਹਿਲਾਂ ਉਹਨਾਂ ਦੇ ਧੌਣ 'ਚ ਕਿੱਲਾ ਸੀ, ਉਹ ਕਹਿੰਦੇ ਸੀ ਕਿ ਅਸੀਂ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਉਹ ਕਾਲੇ ਕਾਨੂੰਨ ਵਾਪਸ ਲੈ ਕੇ ਆਏ ਹਾਂ। ਭਾਵੇਂ ਸਾਨੂੰ ਲੰਮਾ ਸਮਾਂ ਉੱਥੇ ਬੈਠਣਾ ਪਿਆ, ਪਰ ਉਹਦੀ ਧੌਣ 'ਚੋਂ ਕਿੱਲਾ ਕੱਢ ਕੇ ਆਏ ਹਾਂ। ਉਹ ਬਹੁਤ ਜ਼ਿਆਦਾ ਡਰਿਆ ਤੇ ਘਬਰਾਇਆ ਹੋਇਆ, ਇਸ ਲਈ ਉਹਨੇ ਉਹ ਸੀਮਿੰਟ ਦੀਆਂ ਕੰਧਾਂ ਕਰਤੀਆਂ। ਕੀ ਗੱਲ ਬਈ, ਦਿੱਲੀ ਸਾਡੀ ਨਹੀਂ ਹੈਗੀ ਦਿੱਲੀ?
ਮੰਗਾਂ ਸਾਂਝੀਆਂ ਨੇ, ਮਸਲੇ ਸਾਂਝੇ ਨੇ। ਮੋਦੀ ਸਰਕਾਰ ਦੇ ਲਈ ਹੁਣ ਸਿਆਸੀ ਚੁਣੌਤੀ ਵੀ ਖੜੀ ਹੋ ਗਈ ਹੈ, ਕਿਉਂਕਿ ਰਾਹੁਲ ਗਾਂਧੀ ਸਿਆਸੀ ਵਿਰੋਧੀਆਂ ਨੇ ਕਿਸਾਨਾਂ ਦੀਆਂ ਮੰਗਾਂ ਸਰਕਾਰ ਬਣਨ ਦੇ ਤੁਰੰਤ ਬਾਅਦ ਹੀ ਲਾਗੂ ਕਰਨ ਦਾ ਐਲਾਨ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਸੈਂਕੜੇ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਆਪਾਂ ਗੱਲ ਕਰਦੇ ਹਾਂ ਭੈਣ ਜੀ ਹੋਰਾਂ ਦੇ ਨਾਲ। ਭੈਣ ਜੀ ਆਜੋ, ਤੁਸੀਂ ਇੱਥੇ ਆਏ ਹੋ ਅੱਜ, ਤੁਹਾਡਾ ਜਿਹੜਾ ਇਹ ਪੂਰੇ ਪੰਜਾਬ 'ਚ ਤੁਸੀਂ ਰੇਲਾਂ ਰੋਕੀਆਂ ਨੇ, ਕਿਉਂ ਰੋਕੀਆਂ ਨੇ?
ਇਹ ਜਿਹੜਾ 13 ਫਰਵਰੀ ਨੂੰ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਸੀ ਵੀ ਆਹ ਜਿਹੜੀਆਂ ਉਦੋਂ ਦੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ 13 ਫਰਵਰੀ ਨੂੰ ਦਿੱਲੀ ਜਾਵਾਂਗੇ। ਪਰ ਉਹ 13 ਫਰਵਰੀ ਤੋਂ 2 ਦਿਨ ਪਹਿਲਾਂ ਹੀ ਭਾਰਤ ਦੀ ਕੇਂਦਰ ਸਰਕਾਰ ਨੇ ਉੱਥੇ ਬਹੁਤ ਵੱਡੇ ਕਿੱਲ ਗੱਡ ਤੇ, ਕਿਤੇ ਟੋਏ ਪੱਟ ਤੇ, ਸੜਕਾਂ ਤੇ ਜਾਣੀ ਪਲਸਤਰ ਲਾਤੇ, ਇਹ ਗੱਲ ਕਰਕੇ ਵੀ ਅਸੀਂ ਕਿਸਾਨਾਂ ਨੂੰ ਨੇੜੇ ਨਹੀਂ ਢੁੱਕਣ ਦੇਣਾ ਦਿੱਲੀ ਦੇ। ਹਾਲਾਂਕਿ ਜਿਹੜੀ ਉਹ ਦਿੱਲੀ ਹੈ ਉਹ ਕਿਸਾਨਾਂ ਦੀ ਹੈ, ਉਹਨਾਂ ਦੀ ਕਿਰਤ ਕਮਾਈ ਦੇ ਵਿੱਚੋਂ ਗਿਆ ਟੈਕਸ, ਉਹਦੇ ਨਾਲ ਉੱਥੇ ਸੰਸਦ ਭਵਨ ਉਸਾਰੇ ਜਾਂਦੇ ਆ। ਜੇ ਇੱਥੋਂ ਲੋਕ ਭੇਜਦੇ ਆ ਚੁਣ ਕੇ, ਤਾਂ ਉਹ ਉੱਥੇ ਬਹਿੰਦੇ ਆ ਉਹਨਾਂ ਕੁਰਸੀਆਂ ਤੇ, ਤੇ ਉਹਨਾਂ ਕੁਰਸੀਆਂ ਤੇ ਬਹਿ ਕੇ ਮਿੰਟ ਮਿੰਟ ਦਾ ਉਹਨਾਂ ਦਾ ਦਹ ਹਜ਼ਾਰਾਂ ਦੇ ਵਿੱਚ ਖਰਚ ਹੈ, ਤੇ ਜਿਹੜੇ ਉੱਥੇ ਲੜ ਭਿੜ ਕੇ ਤੇ ਤਾੜੀਆਂ ਮਾਰ ਕੇ ਉੱਠ ਕੇ ਆ ਜਾਂਦੇ ਆ। ਤੇ ਉਸ ਦਿੱਲੀ ਦੇ ਕਹਿੰਦੇ ਨੇੜੇ ਨਹੀਂ ਫਟਕਣ ਦੇਣਾ ਅਸੀਂ ਕਿਸਾਨਾਂ ਨੂੰ। ਉਹ ਤਿਆਰੀ ਕੀਤੀ ਉਹਨਾਂ ਨੇ। ਤੇ ਜਦੋਂ ਫਿਰ ਕਿਸਾਨ ਅੜ ਗਏ ਵੀ ਅਸੀਂ ਜਾਵਾਂਗੇ ਹਰ ਹਾਲਤ ਦਿੱਲੀ ਦੇ ਵਿੱਚ, ਸਿੰਘੂ ਬਾਰਡਰ ਤੇ ਤੇ ਟਿੱਕਰੀ ਬਾਰਡਰਾਂ ਦੇ ਉੱਤੇ, ਉਦੋਂ ਉਰੇ ਖਨੌਰੀ ਬਾਰਡਰ ਤੇ ਬੇਹਿਸਾਬੀ ਪੁਲਿਸ ਲਾਈ ਹੋਈ ਸੀ।
ਸ਼ੰਭੂ ਬਾਰਡਰ।
ਸ਼ੰਭੂ ਬਾਰਡਰ ਤੇ ਉੱਥੇ ਉਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਤੇ ਬਹੁਤ ਲਾਠੀ ਚਾਰਜ ਕੀਤਾ, ਜਿਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਹੈ, ਕਿਸਾਨ ਹੈ, ਉਹ ਜ਼ਖਮੀ ਹੋਏ ਹੈ। ਤੇ ਉੱਤੋਂ ਇਹ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਜਿਸ ਦਿਨ ਇਹ ਹੋਇਆ, ਸਾਡੀ ਉਗਰਾਹਾਂ ਜਥੇਬੰਦੀ ਨੇ ਉਸੇ ਦਿਨ ਸ਼ਾਮ ਨੂੰ ਪ੍ਰੈਸ ਨੋਟ ਜਾਰੀ ਕੀਤਾ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਇੱਥੇ ਜਮਹੂਰੀ ਹੱਕ ਹੈ ਭਾਰਤ ਦੇ ਵਿੱਚ, ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਵੀ ਹਰੇਕ ਬੰਦਾ ਆਪਦੀ ਗੱਲ ਕਹਿ ਸਕਦਾ, ਸ਼ਾਂਤੀਪੂਰਵਕ ਧਰਨੇ ਲਾ ਸਕਦਾ, ਮੁਜ਼ਾਹਰੇ ਕਰ ਸਕਦਾ, ਤੇ ਇਸ ਸੰਵਿਧਾਨ ਦੀਆਂ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਉਹ ਧੱਜੀਆਂ ਉਡਾ ਰਹੀ ਹੈ।
ਧੱਜੀਆਂ ਉਡਾ ਰਹੀ ਹੈ।
ਹਾਂ
ਬਿਲਕੁਲ। ਭੈਣ ਜੀ, ਮੋਦੀ ਸਰਕਾਰ ਪਿਛਲੇ ਟਾਈਮ 'ਚ ਦਿੱਲੀ ਤੋਂ ਅੰਦੋਲਨ ਜਿੱਤ ਕੇ ਆਏ ਹੋ, ਉਦੋਂ ਦਾ ਤਜਰਬਾ ਉਹਨਾਂ ਕੋਲੇ ਹੈ, ਪਰ ਇਹਦੇ ਬਾਵਜੂਦ ਵੀ ਅੱਜ ਫੇਰ ਉਹਨਾਂ ਨੂੰ ਕਿਉਂ ਲੱਗਦਾ ਹੈ, ਖੱਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਅਸੀਂ ਇਹਨਾਂ ਨੂੰ ਐਦਾਂ ਹੀ ਰੋਕ ਲਵਾਂਗੇ, ਦਬਾ ਲਵਾਂਗੇ?
ਉਹਨਾਂ ਨੂੰ ਬਹੁਤ ਵੱਡਾ ਖਤਰਾ ਹੈ ਸਾਡੇ ਤੋਂ, ਖਾਸ ਕਰਕੇ ਪੰਜਾਬੀਆਂ ਤੋਂ, ਕਿਉਂ ਦਿੱਲੀ 'ਚ ਸਾਡਾ ਵੀ ਹਿੱਸਾ ਹੈ, ਦਿੱਲੀ ਸਾਡੀ ਰਾਜਧਾਨੀ, ਅਸੀਂ ਉੱਥੇ ਜਾ ਸਕਦੇ ਹਾਂ। ਉਹਨੇ ਕੰਧਾਂ ਕੀਤੀਆਂ ਨੇ ਜਿਵੇਂ ਕਿ ਬਹੁਤ ਵੱਡੇ ਬਹੁਤ ਵੱਡੇ ਮੁਗਲ ਬਾਦਸ਼ਾਹ ਕੋਈ ਫੌਜ ਲੈ ਕੇ ਤੇਰੇ ਤੇ ਕੋਈ ਅਟੈਕ ਕਰਨ ਆ ਰਹੇ ਨੇ। ਉਹ ਅਸੀਂ ਇਸ ਪੰਜਾਬ ਦੇ ਕਿਸਾਨ ਆ, ਅੰਨਦਾਤੇ ਹਾਂ, ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ। ਜੇ ਅਸੀਂ ਇਹ ਅੰਨ ਨਾ ਉਗਾਈਏ, ਕੀ ਤੁਸੀਂ ਰਬੜ ਦੀਆਂ ਰੋਟੀਆਂ ਖਾਓਗੇ? ਤੁਸੀਂ ਕਣਕ ਨਹੀਂ ਲਾਓਗੇ? ਸਵਾਹ ਤਾਂ ਸਾਡੀ ਕਣਕ, ਸਾਡਾ ਅੰਨ ਖਾਣਾ ਬੰਦ ਕਰ ਦਿਓ, ਫੇਰ ਅਸੀਂ ਦੇਖਾਂਗੇ ਜਿਹੜੇ ਸਾਡੇ ਰਾਹ ਰੋਕਦੇ ਹੋ ਜਾਂ ਸਾਡੇ ਰਾਹ ਖੋਲ੍ਹਦੇ ਹੋ। ਸਾਡੇ ਬੱਚਿਆਂ ਤੇ ਤੁਸੀਂ ਗੋਲੀਆਂ ਚਲਾਉਂਦੇ ਹੋ। ਇੱਕ ਮਾਵਾਂ ਨੂੰ ਪੁੱਛ ਕੇ ਦੇਖਿਆ ਜਾਵੇ ਕਿ ਅੱਜ ਉਹਨਾਂ ਦੇ ਕਾਲਜੇ ਕਿਵੇਂ ਧੱਕ ਧੱਕ ਵੱਜਦੇ ਨੇ, ਜਿਨ੍ਹਾਂ ਦੇ ਬੱਚੇ ਉੱਥੇ ਅੱਜ ਪਲਾਸਟਿਕ ਦੀਆਂ ਗੋਲੀਆਂ ਖਾ ਕੇ ਜ਼ਖਮੀ ਹੋ ਰਹੇ ਨੇ, ਪਾਣੀ ਦੇ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ, ਡਰੋਨ ਨਾਲ ਬੰਬ ਸਿੱਟੇ ਜਾ ਰਹੇ ਨੇ। ਪਰ ਸਾਡੇ ਦੇਸ਼ ਦੇ ਜਿਹੜੇ ਕਿਸਾਨ ਨੇ, ਸਾਡੀ ਨੌਜਵਾਨੀ, ਪੂਰੀ ਹੌਸਲੇ ਉਹਨਾਂ ਦੇ ਬੁਲੰਦ ਨੇ। ਉਹ ਉਹਦੇ ਪਤੰਗਾਂ ਨਾਲ ਉਹਨਾਂ ਦੇ ਡਰੋਨ ਸਿੱਟ ਰਹੇ ਨੇ। ਉਹ ਕਹਿੰਦੇ ਨੇ ਕਿ 5 ਰੁਪਈਆਂ ਨਾਲ 5 ਲੱਖ ਦਾ ਸਿੱਟ ਲੈਂਦੇ ਹਾਂ ਅਸੀਂ ਤਾਂ। ਮੋਦੀ ਚੀਜ਼ ਕੀ ਹੈ? ਮੋਦੀ ਦੇ ਧੌਣ ਚੋਂ ਕੀਲਾ ਕੱਢਣਗੇ, ਹੁਣ ਵੀ ਜਾਣਗੇ। ਉਹ ਕਹਿੰਦੇ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਡੀਆਂ ਲਾਸ਼ਾਂ ਜਾਣਗੀਆਂ, ਪਰ ਅਸੀਂ ਦਿੱਲੀ ਪਹੁੰਚਾਂਗੇ, ਜਾਵਾਂਗੇ। ਜੇ ਉਹਨਾਂ ਤੇ ਕੋਈ ਹੋਰ ਇਦੂੰ ਜ਼ਿਆਦਾ ਕੋਈ ਹੁੰਦਾ ਤਾਂ ਸਾਡੀ ਕਾਲ ਆਉਂਦੀ ਹੈ ਸਾਡੀ ਜਥੇਬੰਦੀ ਦੀ, ਉਗਰਾਹਾਂ ਜਥੇਬੰਦੀ ਵੱਲੋਂ, ਤਾਂ ਅਸੀਂ ਪੈਰ ਜੁੱਤੀ ਨਹੀਂ ਪਾਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਉਧਰ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਦੇ ਉੱਪਰ ਜਿਹੜਾ ਸਰਕਾਰ ਕਰ ਰਹੀ ਹੈ, ਤੁਹਾਡੇ ਐਦਾਂ ਬੈਠਣ ਦੇ ਨਾਲ ਉਹ ਰੋਕ ਦੇਣਗੇ ਜਾਂ ਬੰਦ ਹੋ ਜਾਊਗਾ?
ਹਾਂਜੀ, ਅਸੀਂ ਕੱਲ੍ਹ ਐਲਾਨ ਕਰਿਆ ਸੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਭਾਜੜ ਪਈ ਆ। ਅੱਜ ਉਹਨਾਂ ਨੂੰ 5 ਵਜੇ ਮੀਟਿੰਗ ਵਾਸਤੇ ਸੱਦਿਆ। ਇਸੇ ਦਬਾਅ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਜਿਹੜੀ ਕੱਲ੍ਹ ਆਈ ਹੈ ਵੀ ਰੇਲਾਂ ਵੀ ਰੋਕਾਂਗੇ, ਟੋਲ ਪਲਾਜ਼ੇ ਵੀ ਖੋਲ੍ਹਾਂਗੇ, ਉਹਦੇ ਕਰਕੇ ਜਾਣੀ ਉਹਨਾਂ ਨੂੰ ਮੀਟਿੰਗ ਦੇਣੀ ਪਈ। ਅੱਜ 5 ਵਜੇ ਮੀਟਿੰਗ ਆ ਉਹਨਾਂ ਦੀ।
ਮਤਲਬ ਤੁਹਾਡੇ ਦਬਾਅ ਕਰਕੇ ਮੀਟਿੰਗ ਹੋ ਰਹੀ?
ਹਾਂਜੀ, ਹਾਂ, ਹਾਂਜੀ ਹਾਂ, ਜਿਹੜਾ ਲੋਕਾਂ ਦਾ ਦਬਾਅ ਸਾਰੀਆਂ ਜਥੇਬੰਦੀਆਂ ਦਾ, ਤੇ ਉਹਦਾ ਕਰਕੇ ਉਹ ਮੀਟਿੰਗ ਉਹਨਾਂ ਨੂੰ ਦੇਣੀ ਪਈ
ਜੀ। ਅੱਜ ਤੁਸੀਂ ਉਗਰਾਹਾਂ ਜਥੇਬੰਦੀ ਵੱਲੋਂ ਪੂਰੇ ਪੰਜਾਬ 'ਚ ਰੇਲਾਂ ਰੋਕੀਆਂ ਨੇ, ਇਹ ਰੇਲਾਂ ਸਿਰਫ ਕੇਂਦਰ ਦੇ ਜਿਹੜਾ ਉੱਥੇ ਸ਼ੰਭੂ ਬਾਰਡਰ ਖਨੌਰੀ ਤੇ ਹੋ ਰਿਹਾ ਉਹਦੇ ਖਿਲਾਫ ਹੀ ਨੇ, ਜਾਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦੇ ਖਿਲਾਫ ਵੀ ਤੁਹਾਡੀ ਕੋਈ ਆਵਾਜ਼ ਹੈ?
ਇਹ ਆਲ ਇੰਡੀਆ ਕਿਸਾਨ ਸੰਯੁਕਤ ਜਿਹੜਾ ਮੋਰਚਾ ਬਣਿਆ ਵਾ, ਉਹਦੇ ਵੱਲੋਂ ਆ। ਸਾਡੀ ਸਮਝ ਇਹ ਆ ਵੀ ਜਦੋਂ ਕਿਸੇ ਵੀ ਕਾਰਪੋਰੇਟ ਦਾ ਜਾਂ ਸਾਮਰਾਜੀਆਂ ਦਾ ਅਸੀਂ ਕੋਈ ਅਦਾਰੇ ਤੇ ਰੋਕਦੇ ਆ, ਤਾਂ ਇਹਦਾ ਕਿਰਦਾਰ ਆ ਇਹਨਾਂ ਦਾ ਕਿ ਇਹਨਾਂ ਨੂੰ ਘਾਟੇ ਨਹੀਂ ਪੈਂਦੇ ਹੁੰਦੇ, ਇਹਨਾਂ ਦੀ ਮੌਤ ਹੁੰਦੀ ਹੁੰਦੀ ਆ ਸਿੱਧੀ। ਅਸੀਂ ਨਿਸ਼ਾਨੇ ਇਹ ਟਿਕਦੇ ਹੁੰਨੇ ਆ ਜਦੋਂ ਵੀ ਕਿਤੇ ਢਾਉਣਾ ਹੋਵੇ ਇਹਨਾਂ ਨੂੰ ਕਿ ਇਹਨਾਂ ਦੇ ਜਿਹੜੇ ਆਮਦਨ ਦੇ ਸਰੋਤ ਆ ਉਹ ਰੋਕ ਲਓ। ਅੱਜ ਅਸੀਂ ਡਕੌਂਦਾ ਜਥੇਬੰਦੀ ਸਾਡੇ ਨਾਲ ਆ, ਅਸੀਂ ਆ ਰੇਲਾਂ ਤੇ ਬੈਠੇ ਆ, ਸਾਡੇ ਦੂਜੇ ਸਾਥੀ ਟੋਲ ਪਲਾਜ਼ਿਆਂ ਤੇ ਬੈਠੇ ਆ। ਉਦੋਂ ਵੀ ਜੋ ਦਿੱਲੀ ਅੰਦੋਲਨ ਚੱਲਦਾ ਸੀ, ਉਦੋਂ ਵੀ ਅਸੀਂ ਰਿਲਾਇੰਸ ਦੇ ਪੰਪ, ਜਿੰਨੇ ਕਾਰਪੋਰੇਟਾਂ ਦੇ ਅਦਾਰੇ ਸੀ, ਉਹ ਰੋਕੇ ਸੀ। ਜਿਹੜੀ ਲੜਾਈ ਇੱਥੇ ਵੀ ਚੱਲਦੀ ਸੀ, ਨਾਲ ਦਿੱਲੀ ਵੀ ਚੱਲਦੀ ਸੀ, ਤਾਂਹੀਓ ਅਸੀਂ ਜਿੱਤੇ ਸੀ। ਅੱਜ ਵੀ ਉਹਦੇ ਚੋਂ ਅਸੀਂ ਇਹ ਕੱਢ ਕੇ ਲੈ ਕੇ ਆਏ ਆ ਵੀ ਕਾਰਪੋਰੇਟਾਂ ਦੇ ਜਿਹੜੇ ਅਦਾਰੇ ਆ, ਇਹਨਾਂ ਨੂੰ ਰੋਕ ਕੇ ਉਹ ਦਿੱਲੀ ਦੀ ਹਕੂਮਤ ਨੂੰ ਦੱਸਣਾ ਚਾਹੁੰਦੇ ਆ ਕਿ ਦਿੱਲੀ ਦੀ ਹਕੂਮਤ ਇਹ ਮਤ ਸਮਝੀ ਕਿ ਅਸੀਂ ਇਹ ਕਿਸਾਨਾਂ ਨੂੰ ਦਵਾ ਲਾਂਗੇ ਇੱਥੇ ਡਰੋਨ ਚਲਾ ਕੇ ਚਾਹੇ ਲਾਠੀਆਂ ਗੋਲੀਆਂ ਚਲਾ ਕੇ। ਜੇ ਐਂ ਲੋਕ ਡਰਦੇ ਹੁੰਦੇ ਤਾਂ ਇੱਥੇ ਅੰਗਰੇਜ਼ ਨਹੀਂ ਸੀ ਜਾਂਦੇ ਇੱਥੋਂ, ਜਿਨ੍ਹਾਂ ਦਾ ਸਾਰੀ ਦੁਨੀਆ ਦੇ ਵਿੱਚ ਸੂਰਜ ਨਹੀਂ ਸੀ ਛਿਪਦਾ, ਉੱਥੋਂ ਤੱਕ ਰਾਜ ਸੀ, ਉਹਨਾਂ ਨੂੰ ਵੀ ਇੱਥੋਂ ਜਾਣਾ ਪੈ ਗਿਆ। ਸੋ ਮੋਦੀ ਤੇ ਅਮਿਤ ਸ਼ਾਹ ਦਾ ਚੀਜ਼ ਕੀ ਆ? ਸੋ ਇਹ ਜਿਹੜੇ ਕਿਸਾਨ ਸਾਡੇ ਉਹ ਯੋਧੇ ਉੱਥੇ ਲੜ ਰਹੇ ਆ, 13 ਤਰੀਕ ਦੇ ਗਏ ਹੋਏ ਆ, ਇਹਨਾਂ ਦਾ ਭੁਲੇਖਾ ਅਸੀਂ ਥੋੜੇ ਚਿਰ 'ਚ ਹੀ ਦੂਰ ਕਰਾਂਗੇ, ਕਿਉਂਕਿ ਜਿੱਥੇ ਸਾਡੀ ਲੜਾਈ ਪੰਜਾਬ ਸਰਕਾਰ ਨਾਲ ਹੈ, ਅਸੀਂ ਕੱਲ ਨੂੰ 16 ਤਰੀਕ ਨੂੰ ਇਸ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਟ੍ਰੇਡ ਯੂਨੀਅਨ ਦੀ ਹਮਾਇਤ ਤੇ ਭਾਰਤ ਬੰਦ ਕਰ ਰਹੇ ਹਾਂ। ਸੋ ਇਹ ਵੀ ਬਹੁਤ ਵੱਡਾ ਜਾਣੀ ਸਹਿਯੋਗ ਜਾਊਗਾ। ਉਦੋਂ ਗਾਹਾਂ ਜਿਹੜੀ ਵੀ ਕੋਈ ਕਾਲ ਆਈ ਸਾਡੀ ਜਥੇਬੰਦੀ ਵੱਲੋਂ 24 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅਸੀਂ ਉਹ ਜਿਹੜੀਆਂ ਮੰਗਾਂ ਦੇ ਲਈ ਉਹ ਜਾ ਰਹੇ ਹਾਂ, ਭਗਵੰਤ ਮਾਨ ਸਰਕਾਰ ਦੇ ਜਿਹੜੀਆਂ ਮੰਗਾਂ ਸੰਬੰਧਿਤ ਹੈ, ਤੇ ਨਾਲ ਅਸੀਂ ਕੇਂਦਰ ਦੇ ਵੀ ਜਿਹੜੇ ਆਹ ਸਾਡੇ ਸਾਥੀ ਅੰਦੋਲਨ ਲੜ ਰਹੇ ਆ, ਸੋ ਇਹਨਾਂ ਵੀ ਜਦੋਂ ਵੀ ਸਾਡਾ ਸੰਯੁਕਤ ਮੋਰਚਾ ਸਾਨੂੰ ਕਾਲ ਕਰੂਗਾ, ਅਸੀਂ ਵੱਧ ਚੜ੍ਹ ਕੇ ਜਾਵਾਂਗੇ। ਤੇ ਨਾਲੇ ਅੱਗੇ ਵੀ 13 ਮਹੀਨੇ ਬੈਠ ਕੇ ਆਏ ਆ, ਹੁਣ ਵੀ ਜਿੰਨਾ ਲੰਮਾ ਸਮਾਂ ਬੈਠਣਾ ਪਿਆ ਅਸੀਂ ਬੈਠਾਂਗੇ, ਲੜਾਈ ਨੂੰ ਤੇਜ਼ ਕਰਾਂਗੇ।
ਜੀ, ਤੁਸੀਂ ਸੁਣਿਆ ਕਿ ਇਹ ਕਹਿੰਦੇ ਨੇ ਕਿ ਉਹ ਵੀ ਸਾਡੇ ਸਾਥੀ ਨੇ ਜਿਹੜੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦਿੱਲੀ ਜਾਣ ਦੀ ਲੜਾਈ ਲੜ ਰਹੇ ਨੇ। ਇਹ ਕਹਿੰਦੇ ਜਦੋਂ ਸਾਨੂੰ ਕਾਲ ਆਉਂਦੀ ਹੈ, ਅਸੀਂ ਉਹਨਾਂ ਦੀ ਪਿੱਠ ਤੇ ਜਾ ਕੇ ਖੜੇ ਹੋ ਜਾਵਾਂਗੇ, ਪੈਰ ਜੁੱਤੀ ਨਹੀਂ ਪਾਵਾਂਗੇ। ਬਹੁਤ ਮਿਹਰਬਾਨੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।